ਉਹ ਬਣਾ ਰਹੇ ਨੇ ਨਾ ਰੋਡ ਜਾਲੀਆਂ ਕਹਿੰਦੇ ਸੀ।
ਹਾਂਜੀ, ਉਹ ਡਰੇਨ ਸਿਸਟਮ ਜੋ ਰੋਡ ਜਾਲੇ ਬਣੀ ਹੈ।
ਨਹੀਂ, ਉਹ ਡਰੇਨ ਦੀ ਪਾਈਪ ਹੀ ਅੱਡ ਹੋ ਗਈ ਨਾ, ਪਾਈਪ ਹੀ ਡਰੇਨ। ਛੱਪੜ ਵਾਲਾ ਪਾਣੀ ਜੋ ਓਵਰਫਲੋ ਹੋ ਜਾਂਦਾ ਸੀ, ਪਿੱਛੋਂ ਡਰੇਨ ਪਾਈਪ ਪਾਈ ਹੋਈ ਸੀ। ਜਦੋਂ ਛੱਪੜ ਦਾ ਪਾਣੀ ਵੀ ਮੀਂਹ 'ਚ ਭਰ ਜਾਂਦਾ ਸੀ ਤਾਂ ਉਹਦੇ ਵਿੱਚ ਹੀ ਪੈ ਕੇ ਸਾਰਾ ਨਿਕਲ ਜਾਂਦਾ ਸੀ, ਯਾਨੀ ਕਿ ਸੜਕਾਂ ਨਹੀਂ ਭਰਦੀਆਂ ਸੀ। ਹੁਣ ਮੇਨ ਪ੍ਰੋਬਲਮ ਕੀ ਹੈ ਵੀ ਇਹ ਸਾਰੀ ਸੜਕ ਹੀ ਬਲੌਕ ਹੋ ਜਾਂਦੀ ਹੈ, ਸੀਵਰ ਤਾਂ ਵੈਸੇ ਹੀ ਘਰਾਂ ਵਾਲੇ ਪਾਣੀ ਨਾਲ ਹੀ ਫੁੱਲ ਹੋ ਜਾਂਦਾ ਹੈ।
ਜਦੋਂ ਮੇਨ ਸੀਵਰ ਪੈਣਾ ਉਦੋਂ ਪੱਟ ਦਿਓ ਡਰੇਨ।
ਜਿਹੜੀ ਉਹ ਡਰੇਨ ਪਾਈਪ
ਚੈੱਕ ਕਰਵਾ ਲੈਣੇ ਮੈਂ ਥੋੜੇ ਦਿਨ।
ਪਾਣੀ ਨਾਲ ਜਾਂਦਾ
ਬਣਿਆ ਨਾ ਕਹਿੰਦੇ ਪਾਣੀ ਨਹੀਂ ਕੱਢਣਾ, ਗਾਰ ਹੀ ਨਹੀਂ ਕੱਢਿਆ ਜਿਹੜੇ ਤੱਕ ਬਣੇਗਾ।
ਜਿਹੜੇ ਡਰੇਨ ਪਾਈਪ ਬਣੇ ਹੋਏ ਗਾਰ ਕਰਨ ਦਾ ਉਹ ਵੀ ਨਹੀਂ ਹੁੰਦਾ।
ਸਫਾਈ ਕਰਾ ਦੇਣੇ, ਡੀਸਿਲਟਿੰਗ ਵਗੈਰਾ ਕਰਾ ਦਿੰਦੇ।
ਹਾਂਜੀ, ਉਹ ਹੋ ਜਾਂਦਾ ਸਫਾਈ, ਪਰ ਪਾਣੀ ਜਿਹੜੇ ਬਹਿ ਕੀਤੀ ਹੈ।
ਵਾਰੀ ਬੈਠੇ ਆ। ਜੇ ਅੱਜ ਸਾਡੇ ਏਰੀਏ ਦਾ ਕੰਮ ਹੁੰਦਾ ਹੈ ਤਾਂ ਸਾਨੂੰ ਦਿਨ ਸੱਦੋ, ਰਾਤ ਸੱਦੋ, ਜਦੋਂ ਮਰਜ਼ੀ ਸੱਦੋ, ਜਿੱਥੇ ਕਹੋਗੇ ਉੱਥੇ ਖੜਾਂਗੇ, ਪਰ ਸਾਡੇ ਕੰਮ ਕਰਾ ਦਿਓ। ਬੇਨਤੀ ਹੈ ਸਾਡੀ ਇਹਨਾਂ ਲੋਕਾਂ। ਸਾਡੇ ਝੁੱਗੇ ਹੀ ਚੌੜ ਹੋ ਗਈ। ਮੇਰਾ 24 ਘੰਟੇ ਦਰਵਾਜ਼ਾ ਬੰਦ ਹੁੰਦਾ ਅੰਦਰੋਂ, ਕਿਉਂ ਕਿ ਕੰਮ ਨਹੀਂ ਹੁੰਦਾ ਗਾ। ਜਵਾਕ ਜਵਾਬ ਦੇ ਦਿੰਦੇ ਆ, ਪਾਪਾ ਘਰੇ ਨਹੀਂ, ਕਿਉਂਕਿ ਕੰਮ ਹੀ ਨਹੀਂ ਹੋ ਰਿਹਾ ਕੁਝ ਵੀ। ਸਾਨੂੰ ਬਹੁਤ ਖੁਸ਼ੀ ਹੈ ਤੁਸੀਂ ਮੇਅਰ ਸਾਹਿਬ ਬਣੇ, ਸਾਨੂੰ ਉਮੀਦ ਵੀ ਹੈ ਤੁਹਾਡੇ ਤੋਂ। ਮੈਂ ਤੁਹਾਡੇ ਫਾਦਰ ਸਾਹਿਬ ਨਾਲ ਘੱਟ ਤੋਂ ਘੱਟ 5-6 ਸਾਲ ਲਗਾਤਾਰ ਕੰਮ ਕਰਿਆ, ਉਹ ਤੁਹਾਨੂੰ ਦੱਸੂਗਾ ਮੈਂ ਵੀ ਕਿਦੋਂ ਕਰਿਆ ਗਾ। ਤੇ ਬਹੁਤ ਅੱਛੇ ਇਨਸਾਨ ਨੇ ਮਹਿਤਾ ਸਾਹਿਬ। ਮੈਨੂੰ ਪੂਰੀ ਉਮੀਦ ਹੈ ਕਿ ਆਪਣੇ ਜਿਹੜੇ ਵਾਰਡ ਦੇ ਰਹਿੰਦੇ ਕੰਮ ਹੈ, ਉਹ ਸਾਰੇ ਆਪਣੇ ਜਿਹੜੇ ਹੈਗੇ ਕਾਰਪੋਰੇਸ਼ਨ ਦੇ ਰਿਲੇਟਡ ਕੰਮ ਉਹ ਮਹਿਤਾ ਸਾਹਿਬ ਜ਼ਰੂਰ ਕਰਨਗੇ। ਜੇ ਕਿਸੇ ਨੇ ਕੋਈ ਐਪਲੀਕੇਸ਼ਨ ਜਾਂ ਕਿਸੇ ਗਲੀ ਮੁਹੱਲੇ ਦਾ ਕੋਈ ਸੀਵਰ ਦੀ ਪ੍ਰੋਬਲਮ ਹੈ, ਕਿਸੇ ਦਾ ਕੋਈ ਢੱਕਣ ਟੁੱਟਿਆ ਹੁੰਦਾ ਹੈ ਜਾਂ ਕਿਸੇ ਏਰੀਏ 'ਚ ਲਾਈਟਾਂ ਲੱਗਣ ਵਾਲੀਆਂ ਹੈ, ਤੇ ਮਹਿਤਾ ਸਾਹਿਬ ਨੂੰ ਆਪਾਂ ਨੋਟ ਕਰਾ ਲਈਏ। ਤੇ ਸਾਨੂੰ ਪੂਰੀ ਉਮੀਦ ਹੈ ਕਿ ਮਹਿਤਾ ਸਾਹਿਬ ਸਾਡੇ ਬਹੁਤ ਹੀ ਅੱਛੇ ਲੀਡਰ ਹੈ ਤੇ ਆਪਣਾ ਕੰਮ ਜ਼ਰੂਰ ਕਰਨਗੇ।
ਆਪਾਂ ਇਹ ਮੀਟਿੰਗ ਅਰੇਂਜ ਕਰੀਏ ਤੇ ਅਸੀਂ ਪਹਿਲੇ ਸੱਦੇ ਤੇ ਹੀ ਹਾਮੀ ਭਰ ਕੇ ਤੁਹਾਡੇ ਸਾਰਿਆਂ ਦੇ ਵਿਚਕਾਰ ਪਹੁੰਚੇ, ਤੁਹਾਡੇ ਸਾਰਿਆਂ ਦੇ ਦੁੱਖ ਤਕਲੀਫਾਂ ਸੁਣਨ ਆਏ ਹਾਂ। ਜਦੋਂ ਵੀ ਅਸੀਂ ਕਿਤੇ ਜਾਈਦਾ, ਅਸੀਂ ਸੁਣੀਦਾ ਵੀ ਕੀ ਇੱਥੋਂ ਦੇ ਲੋਕਾਂ ਦੀ ਡਿਮਾਂਡ ਹੈ, ਤੇ ਸਾਡੀ ਪਹਿਲੀ ਸੋਚ ਇਹੀ ਹੁੰਦੀ ਹੈ ਕਿ ਕਿੱਦਾਂ ਅਸੀਂ ਜਲਦ ਤੋਂ ਜਲਦ ਕਰਕੇ ਹੱਲ ਕਰ ਸਕੀਏ, ਜੋ ਕੰਮ ਨਾਲ ਦੀ ਨਾਲ ਹੋਣ ਵਾਲਾ ਉਹ ਨਾਲ ਦੀ ਨਾਲ ਕਰੀਏ। ਸਾਨੂੰ ਇੱਥੇ ਬਾਬਾ ਜੀ ਨੇ ਦੱਸਿਆ ਕਿ ਗਾਰਬੇਜ ਕਲੈਕਸ਼ਨ ਵਾਲੇ, ਕੂੜਾ ਚੱਕਣ ਵਾਲੇ ਬੰਦੇ ਨਹੀਂ ਸੀ ਆਉਂਦੇ, ਉਹ ਕੱਲ੍ਹ ਤੋਂ ਪਹੁੰਚ ਜਾਇਆ ਕਰਨਗੇ, ਸਾਡੀ ਫੋਨ ਤੇ ਗੱਲ ਹੋ ਚੁੱਕੀ ਹੈ। ਕਈ ਇੱਥੇ ਸ਼ੁਰੂ ਹੋ ਜਾਣਗੀਆਂ। ਤੇ ਮੇਰੇ ਵੀਰਾਂ ਨੇ ਦੱਸਿਆ ਵੀ ਉਹਨਾਂ ਨੂੰ ਖੇਡਣ 'ਚ ਦਿੱਕਤ ਹੈ, ਉਹ ਵਾਲੀਬਾਲ ਖੇਡਦੇ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਮੈਨੂੰ ਆਪਦੀ ਲਿਸਟ ਬਣਾ ਕੇ ਭੇਜੋ ਕੀ ਤੁਹਾਨੂੰ ਜ਼ਰੂਰਤ ਹੈ, ਅਸੀਂ ਕੋਸ਼ਿਸ਼ ਕਰਕੇ ਜਲਦ ਤੋਂ ਜਲਦ ਤੁਹਾਡੀ ਬਣਦੀ ਕਿੱਟ ਤੁਹਾਨੂੰ ਦਵਾਈ ਜਾਵੇ।
ਇਸ ਤੋਂ ਇਲਾਵਾ ਤੁਹਾਡੇ ਮੁਹੱਲੇ ਦੀ ਸਭ ਤੋਂ ਮੇਨ ਦਿੱਕਤ ਜਿਹਦੇ ਨਾਲ ਸਾਨੂੰ ਜਾਗਰੂਕ ਕਰਾਇਆ, ਉਹ ਸੀਗੀ ਕਿ ਇੱਥੇ ਬਾਰਿਸ਼ ਦਾ ਪਾਣੀ ਬਹੁਤ ਖੜਾ ਹੁੰਦਾ। ਇਹ ਤੁਹਾਡੇ ਨਾਲ ਵਾਅਦਾ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਹੀ ਇਸ ਸਾਰੀ ਸੜਕ ਦੀ ਅਸੀਂ ਪ੍ਰੋਪਰ ਡੀਸਿਲਟਿੰਗ ਕਰਾ ਕੇ, ਗੈਟਿੰਗ ਮਸ਼ੀਨ ਨਾਲ ਜਾਂ ਜਿਵੇਂ ਵੀ ਮਸ਼ੀਨਾਂ ਲਾ ਕੇ, ਤੇ ਜੇ ਫਿਰ ਵੀ ਉਸ ਤੋਂ ਬਾਅਦ ਕਲੀਅਰ ਨਾ ਹੋਇਆ ਤੇ ਪਾਣੀ ਫਿਰ ਵੀ ਲੰਬੇ ਸਮੇਂ ਤੱਕ ਖੜਦਾ ਹੋਇਆ, ਤਾਂ ਆਪਾਂ ਉਹਦਾ ਹੋਰ ਕੋਈ ਹੱਲ ਸੋਚਾਂਗੇ, ਇੰਜੀਨੀਅਰਾਂ ਨੂੰ ਬੁਲਾਵਾਂਗੇ, ਅਫਸਰਾਂ ਨੂੰ ਬੁਲਾਵਾਂਗੇ, ਜਿਹਦੇ ਨਾਲ ਉਹ ਪੱਕਾ ਕੋਈ ਹੱਲ ਕੱਢ ਸਕਣ। ਉਸ ਤੋਂ ਬਾਅਦ ਹੀ ਨਵੀਂ ਸੜਕ ਦੀ ਪੀਸੀ ਪਾਣੀ ਸ਼ੁਰੂ ਕਰਾਂਗੇ। ਕਰਾਉਣ ਦੇ ਇੱਛਾਵਾਨ ਹੈ ਤੇ ਜ਼ਰੂਰ ਕਰਕੇ ਵੀ ਦਿਖਾਵਾਂ। ਠੀਕ ਹੈ ਜੀ। ਇੰਨਾ ਕੁ ਕਹਿੰਦਾ ਹੋਇਆ ਅੱਜ ਤੁਹਾਡੇ ਸਾਰਿਆਂ ਨੂੰ ਮਿਲ ਕੇ ਬੜਾ ਹੀ ਅੱਛਾ ਲੱਗਾ, ਤੁਹਾਡੀ ਮੰਗਾਂ ਸੁਣ ਕੇ ਅੱਛਾ ਲੱਗਾ ਕਿ ਤੁਸੀਂ ਸਾਡੇ ਤੋਂ ਉਮੀਦ ਰੱਖਦੇ ਹੋ ਤੇ ਅਸੀਂ ਤੁਹਾਡੀ ਉਮੀਦ ਤੇ ਖਰੇ ਉਤਰਾਂਗੇ। ਇਸ ਚੀਜ਼ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦੁਬਾਰਾ ਸਾਰਿਆਂ ਨੂੰ ਮਿਲਦੇ ਰਵਾਂਗੇ ਤੇ ਜਲਦੀ ਦੁਬਾਰਾ ਜਦੋਂ ਤੁਹਾਡੇ ਕੰਮ ਹੋ ਜਾਣਗੇ, ਉਦੋਂ ਦੁਬਾਰਾ ਆਪਾਂ ਐਸੀ ਮੀਟਿੰਗ ਰੱਖਾਂਗੇ ਤੇ ਅਗਲੀ ਵਾਰ ਮਿਠਾਈਆਂ ਦੇ ਨਾਲ ਆਪਾਂ ਸੈਲੀਬ੍ਰੇਟ ਤੇ ਜਸ਼ਨ ਮਨਾਵਾਂਗੇ। ਮੰਗਾਂ ਜਾਂ ਹੱਕ ਜਿਹੜੇ ਇਹਨਾਂ ਨੇ ਆਪਦੇ ਰੱਖੇ ਮੂਹਰੇ, ਉਹ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦੀ ਉਹਨਾਂ ਤੇ ਕੰਮ ਸ਼ੁਰੂ ਕਰਾਂਗੇ ਤੇ ਉਹਨਾਂ ਦੇ ਝੋਲੀ ਪਾਵਾਂਗੇ।
ਕੀ ਮੰਗਾਂ ਕੀ ਇਹਨਾਂ ਦੀਆਂ, ਕੀ ਕੀ ਮੰਗਾਂ ਨੇ?
ਕੁਛ ਇਹਨਾਂ ਦੀਆਂ ਸਟਰੀਟ ਲਾਈਟਸ ਦੀ ਪ੍ਰੋਬਲਮ ਹੈ, ਕੁਛ ਵਾਟਰ ਲੌਗਿੰਗ ਦੀ, ਕੁਛ ਪਾਰਕ ਇਹਨਾਂ ਨੂੰ ਚਾਹੀਦੇ ਸੀ ਤੇ ਇਹ ਛੋਟੀਆਂ ਛੋਟੀਆਂ ਇਸ ਤਰ੍ਹਾਂ ਦੀਆਂ ਡਿਮਾਂਡ।
ਕੁਝ ਗਲੀਆਂ ਦੇ ਵੀ ਹੈ ਕੋਈ?
ਹਾਂ, ਉਹ ਸੜਕ ਵਾਟਰ ਲੌਗਿੰਗ ਹੁੰਦੀ ਹੈ ਤਾਂ ਹੀ ਕਰਕੇ, ਨਹੀਂ ਤਾਂ ਹੋਰ ਕੁਛ।
Thank you sir. ਜੀ ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਆਦਰ ਸਿੰਘ ਹੈ ਬਾਈ ਜੀ।
ਅੱਛਾ, ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਅੱਜ ਪ੍ਰੋਗਰਾਮ ਸੀਗਾ ਬਾਈ ਜੀ, ਆਪਣੇ ਸਕੂਲ 'ਚ ਮੇਨ ਸਟਰੀਟ ਹੈ ਜਿਹੜੀ ਧੋਬਿਆਣੇ ਵਾਲੀ ਸਕੂਲ ਕੋਲੇ, ਉਹਦੇ ਯਾਨੀ ਕਿ ਪਾਣੀ ਅਲੱਗ-ਅਲੱਗ ਪਾਣੀ ਖੜ੍ਹ ਜਾਂਦਾ ਅਤੇ ਉਹਦੀ ਨਿਕਾਸੀ ਵਾਸਤੇ ਆਪਾਂ ਮੇਅਰ ਸਾਹਿਬ ਨੂੰ ਬੁਲਾਇਆ ਸੀ।
ਠੀਕ ਹੈ।
ਬਾਕੀ ਪਿੰਡ ਦੀਆਂ ਹੋਰ ਵੀ ਜਿਹੜੀਆਂ ਸਮੱਸਿਆਵਾਂ ਹੈਗੀਆਂ ਸਾਰੀਆਂ ਉਹਨਾਂ ਨੂੰ ਦੱਸੀਆਂ ਅਤੇ ਮੇਅਰ ਸਾਹਿਬ ਆਪਾਂ ਨੂੰ ਯਕੀਨ ਦਵਾ ਕੇ ਗਏ ਆ ਵੀ ਹਾਂ, ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਊਗਾ।
ਮੇਅਰ ਸਾਹਿਬ ਕੀ ਕਹਿ ਗਏ?
ਅਤੇ
ਕਦੋਂ ਤੱਕ ਕੋਈ ਟਾਈਮ ਦਿੱਤਾ?
ਟਾਈਮ ਦੇਖੋ, ਕਹਿੰਦੇ ਵੀ ਵੱਡੇ ਕੰਮ ਇਹਨਾਂ 'ਤੇ ਲੱਗ ਜਾਂਦਾ, ਪਰ ਐਂ ਵੀ ਵਨ ਬਾਈ ਵਨ ਸਾਰੀਆਂ ਹੌਲੀ ਹੌਲੀ ਸਾਰੇ ਸੋਲਿਊਸ਼ਨ ਹੋ ਜਾਣਗੇ।